हिमाचल ਨੇ ਰਾਜਸਥਾਨ ਛਤੀਸਗੜ ਤੇ ਝਾਰਖੰਡ ਹੁਣ ਤੱਕ ਚਾਰ ਸੂਬਿਆਂ ਚ ਲਾਗੂ ਹੋਈਏ ਉਸ ਤੋਂ ਬਾਅਦ ਇਹਨਾਂ ਨੇ ਕਮੇਟੀ ਬਣਾਤੀ ਕਮੇਟੀ ਵੀ ਬਣਾਈ ਅੰਡਰ ਸੈਕਟਰੀ ਲੈਵਲ ਦੀ ਔਰ ਅੱਜ ਤੱਕ ਉਸ ਕਮੇਟੀ ਦੀ ਰਿਪੋਰਟ ਇੰਨੀ ਸਾਡਾ ਤੇ ਸਵਾਲ ਸਰਕਾਰ ਨੂੰ ਇਹ ਹੈ ਕਿ ਸੱਤਾ ਚ ਆਣ ਤੋਂ ਪਹਿਲਾਂ ਕੇਸਰੀਵਾਲ ਸਾਹਿਬ ਦੇ ਮਾਨ ਸਾਹਿਬ ਇਹ ਗੱਲ ਕਹਿ ਰਹੇ ਸੀ ਲਾਗੂ ਕਰਾਂਗੇ ਇਹ ਜਦੋਂ ਵੀ ਸੱਤਾ ਚ ਬੈਠ ਕੇ ਕੁਰਸੀ ਤੇ ਆ ਕੇ ਬੈਠ ਗਏ ਫਿਰ ਤੁਸੀਂ ਕਮੇਟੀਆਂ ਬਣਾਣ ਲਾ ਪੇ ਤੇ ਉਹੀ ਮਾਨ ਸਾਹਿਬ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ ਕਿ ਜੇ ਕਿਸੇ ਚੀਜ਼ ਨੂੰ ਮਿੱਟੀ ਕਰਨਾ ਤਾਂ ਕਮੇਟੀ ਬਣਾ ਦਿਓ ਤੇ ਅੱਜ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਮੁੱਦੇ ਨੂੰ ਮਿਟੇ ਕੀਤਾ ਜਾ ਰਿਹਾ ਪਰ ਐਦਾ ਜਿਹੜਾ ਖਮਿਆਜਾ ਹੈ ਉਹ ਆਉਣ ਵਾਲੇ ਸਮੇਂ 'ਚ ਲੋਕ ਸਭਾ ਚੋਣਾਂ 'ਚ ਅਸੀਂ ਡਟ ਕੇ ਵਿਰੋਧ ਕੀਤਾ ਉਹਦਾ ਰਿਜ਼ਲਟ ਸਰਕਾਰ ਦੇ ਸਾਹਮਣੇ ਆ ਤੇ ਆਉਣ ਵਾਲੀਆਂ ਹਰ ਇਲੈਕਸ਼ਨਸ ਦੇ ਵਿੱਚ ਅਸੀਂ ਵਿਰੋਧ ਕਰਾਂਗੇ ਅਸੀਂ ਪੰਚ ਸਰਕਾਰ ਨੂੰ ਲਿਆਉਣਾ ਚਾਹੁੰਦੇ ਸੀਗੇ ਕਿ ਜਿਹੜੀ ਸਾਡੀ ਗੱਲ ਸੁਣੇ ਕਿਉਂਕਿ ਭਗਵੰਤ ਮਾਨ ਜੀ ਦਾ ਇਹ ਐਲਾਨ ਸੀਗਾ ਕਿ ਜੇ ਸਾਡੀ ਸਰਕਾਰ ਬੰਦੀ ਅਸੀਂ ਕੋਈ ਧਰਨਾ ਪ੍ਰਦਰਸ਼ਨ ਰੈਲੀ ਨਹੀਂ ਹੋਣ ਦਵਾਗੇ ਤੁਹਾਨੂੰ ਬੁਲਾ ਕੇ ਸੁਣਾਂਗੇ ਸੁਣਨ ਤੋਂ ਬਾਅਦ ਤੁਹਾਡਾ ਹੱਲ ਕਰਾਂਗੇ ਪਰ ਸਾਡੇ ਇਹ ਜਿਹੜੇ ਮਸਲੇ ਨੇ ਇਹ ਹੋ ਰਹੇ ਨੇ ਉਸ ਤੋਂ ਬਾਅਦ ਜਿਹੜਾ ਇੱਕ ਹੋਰ ਬਦਲਾਅ ਪੰਜਾਬ ਦੇ ਵਿੱਚ ਹੋਇਆ ਉਹ ਬਦਲਾਅ ਇਹ ਹੋ ਰਿਹਾ ਪੰਜਾਬ ਦੇ ਵਿੱਚ ਕਿ ਜਦੋਂ ਅਸੀਂ ਰੈਲੀ ਕਰਦੇ ਹਾਂ ਲਾਸਟ ਰੈਲੀ ਅਸੀਂ ਇੱਕ ਬਹੁਤ ਵੱਡੀ ਰੈਲੀ ਕੀਤੀ ਸੀ ਆ ਵਾਈਪੀਐਸ ਚੌਂਕ ਦੇ ਵਿੱਚ 9 ਦਸੰਬਰ 2023 15 ਤੋਂ ਹਜ਼ਾਰ ਦੇ ਕਰੀਬ ਪੰਜਾਬ ਭਰ ਦੇ ਵਿੱਚ ਉਹ ਮੁਲਾਜ਼ਮ ਆਇਆ ਦੂਜੀਆਂ ਸਟੇਟਾਂ ਦੇ ਵੀ ਮੁਲਾਜ਼ਮ ਉਹਦੇ ਵਿੱਚ ਸ਼ਾਮਲ ਹੋਏ ਔਰ ਐਪੀਸੋਡ ਦੇਖਿਓ ਉਸ ਤੋਂ ਪਹਿਲਾਂ ਵੀ ਬਹੁਤ ਵਾਰ ਸਾਡੇ ਨਾਲ ਹੋਇਆ ਪਰ ਰੀਸੈਂਟਲੀ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਹਾਡੇ ਕੋਲ ਵੀ ਸਮਾਂ ਘੱਟ ਹੋਏਗਾ ਸਾਨੂੰ ਉਥੇ ਮੀਟਿੰਗ ਦਾ ਪੱਤਰ ਦਿੱਤਾ ਜਾਂਦਾ ਹੈ 4 ਤਰੀਕ ਨੂੰ ਕਹਿੰਦੇ ਜੀ ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੈ 4 ਜਨਵਰੀ ਨੂੰ 9 ਦਸੰਬਰ ਨੂੰ ਪੱਤਰ ਜਾਰੀ ਹੁੰਦਾ ਹੈ ਉਸ ਤੋਂ ਬਾਅਦ ਜਦੋਂ ਅਸੀਂ 4 ਜਨਵਰੀ ਨੂੰ ਚੰਡੀਗੜ੍ਹ ਪੰਜਾਬ ਭਵਨ ਪਹੁੰਚਦੇ ਆ ਮੀਟਿੰਗ ਮੁਲਤਵੀ ਲਗਾਤਾਰ ਜਨਵਰੀ ਮਹੀਨੇ ਚ 3 ਫਰਵਰੀ 2024 ਚ 2 ਤੇ ਦੋ ਹੀ ਮੀਟਿੰਗਾਂ ਸਾਡੀਆਂ ਮਾਰਚ ਮਹੀਨੇ ਦੇ ਵਿੱਚ ਬਕਾਇਦਾ ਜਿਹੜੇ ਮੁੱਖ ਮੰਤਰੀ ਦਫ਼ਤਰ ਤੋਂ ਪੱਤਰ ਜਾਰੀ ਹੋਏ ਜੇ ਕਹੋਗੇ ਤਾਂ ਅਸੀਂ ਤੁਹਾਨੂੰ ਪੱਤਰਾਂ ਦੀਆਂ ਕਾਪੀਆਂ ਵੀ ਦੇ ਦਾਂਗੇ ਉਹ ਜਿੰਨੇ ਪੱਤਰ ਜਾਰੀ ਹੋਏ ਉਹ ਸਾਰੇ ਦੇ ਸਾਰਿਆਂ ਦੇ ਵਿੱਚ ਸਾਡੇ ਜਿਹੜੇ ਮੀਟਿੰਗਾਂ ਨੇ ਉਹ ਮੁਲਤਵੀ ਕੀਤੀਆਂ ਨਹੀਂ ਐਸ ਤੋਂ ਇਲਾਵਾ ਕੈਬਨਿਟ ਸਬ-ਕਮੇਟੀ ਦਾ ਐਲਾਨ ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ ਕਿ ਅਸੀਂ ਪੰਜਾਬ ਚ ਕੈਬਨਿਟ ਸਬ-ਕਮੇਟੀ ਬਣਾ ਲਈਏ ਜਿਹੜੀ ਕੈਬਨਟ ਸਬ ਕਮੇਟੀ ਹੈ ਮੁਲਾਜ਼ਮਾਂ ਦੇ ਮੁੱਦੇ ਹੱਲ ਕਰੇਗੀ ਪਰ ਹਰ ਅਸੀਂ ਦੁਬਾਰਾ ਪੁੱਛਦੇ ਹਾਂ ਜੀ ਪੁਰਾਣੀ ਪੈਨਸ਼ਨ ਦਾ ਮੁੱਦਾ ਕਿੱਥੇ ਇੱਕ ਖੜਾ ਹੈ ਸਰਕਾਰ ਫਿਰ ਚੁੱਪ ਹੁੰਦੀ ਹੈ 22 ਦੇ ਵਿੱਚ ਹੀ 1 ਦਸੰਬਰ ਤੇ 5 ਦਸੰਬਰ 2022 ਨੂੰ ਗੁਜਰਾਤ ਦੀਆਂ ਚੋਣਾ ਹੋਣੀਆਂ ਹੁੰਦੀਆਂ ਅਸੀਂ ਜਥੇਬੰਦੀ ਵੱਲੋਂ ਅਹਮਦਾਬਾਦ ਦਾ ਪ੍ਰੋਗਰਾਮ ਦਿੰਨੇ ਆ ਕਿ ਅਸੀਂ ਉੱਥੇ ਜਾ ਕੇ ਪ੍ਰੋਟੈਸਟ ਕਰਾਂਗੇ ਤੇ ਆਮ ਆਦਮੀ ਪਾਰਟੀ ਦੇ ਝੂਠੇ ਲਾਰਿਆਂ ਦੀ ਪੋਲ ਖੋਲਾਂਗੇ ਉਹਦੇ ਦਰਮਿਆਨ ਹੀ ਸਾਨੂੰ ਫਿਰ ਪੰਜਾਬ ਭਵਨ ਬੁਲਾ ਲਿਆ ਜਾਂਦਾ ਤੇ ਆ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਜੀ ਪੰਜਾਬ ਸਰਕਾਰ ਵੱਲੋਂ ਦੂਜੀ ਕੈਬਨਿਟ ਮੀਟਿੰਗ ਤੋਂ ਬਾਅਦ 1 ਦਸਵੇਂ ਮਹੀਨੇ ਕੀਤੀ ਅਕਤੂਬਰ ਚ ਇਹ 18 11 22 ਦੀ ਨੋਟੀਫਿਕੇਸ਼ਨ ਹੈ ਜਿਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਅਸੀਂ ਸਰਕਾਰ ਦਾ ਫਿਰ ਧੰਨਵਾਦ ਕਰ ਦਿੰਦੇ ਆ ਕਿਉਂਕਿ ਨੋਟੀਫਿਕੇਸ਼ਨ ਜਦੋਂ ਜਾਰੀ ਹੋ ਗਿਆ ਉਸ ਤੋਂ ਉੱਪਰ ਤਾਂ ਕੁਝ ਨਹੀਂ ਹੁੰਦਾ ਤਿੰਨ ਕੈਬਨਿਟ ਮੰਤਰੀ ਸਹਿਬਾਨ ਪ੍ਰੈਸ ਕਾਨਫਰੰਸ ਕਰਦੇ ਨੇ ਪੁਰਾਣੀ ਪੈਨਸ਼ਨ ਦੇ ਮੁੱਦੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਕੇ ਆਪਣੇ ਦਫ਼ਤਰ ਤੋਂ ਲਾਈਵ ਹੋ ਕੇ ਵਧਾਈਆਂ ਦਿੰਦੇ ਨੇ ਮਾਨਜੋ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਜੋ ਅਸੀਂ ਪੰਜਾਬ 'ਚ ਵਾਅਦਾ ਕੀਤਾ ਸੀ ਅਸੀਂ ਉਹ ਲਾਗੂ ਕਰ ਦਿੱਤਾ ਹੈ ਪੁਰਾਣੀ ਪੈਨਸ਼ਨ ਦਾ ਰਾਗਵ ਚੱਡਾ ਜੀ ਟਵੀਟ ਕਰਦੇ ਨੇ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਹੋਊਗੀ ਅਰਵਿੰਦ ਕੇਜਰੀਵਾਲ ਜੀ ਦੇ ਟਵੀਟ ਨੂੰ ਰੀਟ ਜਾ ਜਿਹੜੇ ਹੋਰ ਸਾਥੀ ਸਾਡੀ ਜਿੱਥੇ ਬੰਦੀਆਂ ਦੇ ਨੇ ਜਿੱਥੇ ਜਿੱਥੇ ਸੀਐਮ ਸਾਹਿਬ ਦਾ ਦੌਰਾ ਹੁੰਦਾ ਉਹ ਪਠਾਨਕੋਟ ਜਾ ਰਹੇ ਨੇ ਉਹ ਲੁਧਿਆਣੇ ਜਾ ਰਹੇ ਨੇ ਉਹ ਫਤਿਹਗੜ੍ਹ ਨੂੰ ਥਾਣੇ ਜਾ ਕੇ ਪੜਾਇਆ ਜਾਂਦਾ ਔਰ ਝੂਠੇ ਪਰਚਿਆਂ ਦੀ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਪ੍ਰੋਟੈਸਟ ਬੰਦ ਕਰੋ ਨਹੀਂ ਤਾਂ ਤੁਹਾਡੇ ਉੱਤੇ ਐਫਆਈਆਰ ਦਰਜ ਕਰਾਂਗੇ ਸੋ ਸਾਡਾ ਅੱਜ ਜਿਹੜਾ ਉਹੀ ਹੈ ਕਿ ਜਿਹੜੀ ਸਰਕਾਰ ਨੂੰ ਬਦਲਾ ਦੇ ਰੂਪ ਦੇ ਵਿੱਚ ਅਸੀਂ ਚਾਹਵਾਂ ਦੇ ਨਾਲ ਅਸੀਂ ਕਾਂਗਰਸ ਅਕਾਲੀ ਦਲ ਦੇ ਜਿਹੜੇ ਕੈਨੋ ਕਿ ਚੱਕਰ ਚ ਫਸੇ ਹੋਈ ਸੀ ਆ ਉਹਦੇ ਵਿੱਚੋਂ ਨਿਕਲ ਕੇ ਉਹ ਸਰਕਾਰ ਵਾਹ ਜਿਹੜਾ ਇੱਕ ਹੋਰ ਬਦਲਾਅ ਪੰਜਾਬ ਦੇ ਵਿੱਚ ਹੋਇਆ ਉਹ ਬਦਲਾਅ ਇਹ ਹੋ ਰਿਹਾ ਪੰਜਾਬ ਦੇ ਵਿੱਚ ਕਿ ਜਦੋਂ ਅਸੀਂ ਰੈਡੀ ਕਰਦੇ ਕਹਿੰਦੇ ਜੀ ਕਬਾਡੀ ਸੀਐਮ ਸਾਹਿਬ ਨਾਲ ਰੱਬੀ ਚਾਰ ਜਲਬੜੀ ਮੂਤ ਸੰਬੰਧ ਪੱਤਰ ਜਲੀ ਹੁੰਦੇ ਉਸ ਤੋਂ ਬਾਅਦ ਜਦੋਂ ਮੀਟਿੰਗਾਂ ਦੇ ਕੇ ਇੱਕ ਵੀ ਮੀਟਿੰਗ ਅੱਜ ਤੱਕ ਨਹੀਂ ਹੋਈ ਇਹ ਬਕਾਇਦਾ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਤੋਂ ਪੱਤਰ ਜਲੀ ਹੁੰਦੇ ਨੇ ਸਾਰੀਆਂ ਕਰੋ ਨਹੀਂ ਸ਼ੁਰੂ ਹੋ ਉਹ ਜਨਕ ਸੋਹਰੇ ਵਾਲੇ ਰਹੇ ਉਹ ਲਾ ਲੈ ਮਾਈਕ ਕਰੀਏ ਜੀ ਸ਼ੁਰੂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋ ਸਾਡੀ ਜਥੇਬੰਦੀ ਦਾ ਨਾਮ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਹੈ ਅਤੇ ਉਹਦੇ ਨਾਲ-ਨਾਲ ਅਸੀਂ ਨੈਸ਼ਨਲ ਮੂਵਮੈਂਟ ਫਾਰ 올ਡ ਪੈਨਸ਼ਨ ਸਕੀਮ ਦੇ ਨਾਲ ਜੁੜੇ ਹੋਏ ਹਾਂ ਔਰ ਸਾਡਾ ਪੰਜਾਬ ਦੇ ਵਿੱਚ ਤੇ ਦੇਸ਼ ਭਰ ਦੇ ਵਿੱਚ ਇੱਕੋ ਇੱਕ ਮੁੱਦਾ ਹੈ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦਾ ਔਰ ਜੇਕਰ ਅਸੀਂ ਹੁਣ ਗੱਲ ਪੰਜਾਬ ਦੀ ਕਰੀਏ ਤੇ ਜਾਂ ਅੱਜ ਦੀ ਪ੍ਰੈਸ ਕਾਨਫਰੰਸ ਦੀ ਕਰੀਏ ਤੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਰਾਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ 5 ਅਕਤੂਬਰ ਤੋਂ ਪਹਿਲਾਂ-ਪਹਿਲਾਂ ਅਸੀਂ ਹਰਿਆਣੇ 'ਚ ਵੀ ਤਿੰਨ ਪ੍ਰੈਸ ਕਾਨਫਰੰਸਾਂ ਕਰਨ ਜਾ ਰਹੇ ਹਾਂ ਇਹਦਾ ਸਿਰਫ ਇੱਕੋ ਇੱਕ ਮੋਟਿਵੇ ਹੈ ਕਿ ਹਰਿਆਣੇ ਦੇ ਆਮ ਲੋਕਾਂ ਤੇ ਮੁਲਾਜ਼ਮਾਂ ਨੂੰ ਇਸ ਗੱਲ ਤੋਂ ਜਾਗਰੂਕ ਕਰਨਾ ਕਿ 2022 ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਾਅਦੇ ਮੁਲਾਜ਼ਮਾਂ ਦੇ ਨਾਲ ਕੀਤੇ ਗਏ ਸੀ ਰਿਟਾਇਰੀਆਂ ਦੇ ਨਾਲ ਕੀਤੇ ਗਏ ਸੀ ਅਸੀਂ ਉਹਨਾਂ ਦੇ ਪ੍ਰਭਾਵ ਹੇਠ ਆ ਕੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ ਜਿਸ ਦੇ ਸਦਕਾ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਪਰ 2.5 ਸਾਲ ਬੀਤਣ ਦੇ ਬਾਵਜੂਦ ਵੀ ਅੱਜ ਤੱਕ ਸਾਡੇ ਕਿਸੇ ਵੀ ਮਸਲੇ ਦਾ ਹੱਲ ਆਮ ਆਦਮੀ ਪਾਰਟੀ ਵੱਲੋਂ ਨਹੀਂ ਕੀਤਾ ਗਿਆ ਥੋੜੀ ਜਿਹੀ ਨੀ ਬਰੀਫਿੰਗ ਮੈਂ ਇਸ ਮੁੱਦੇ ਤੇ ਜ਼ਰੂਰ ਦੇਣਾ ਚਾਹਾਂਗਾ ਤਾਂ ਕਿ ਤੁਹਾਨੂੰ ਇਸ ਮੁੱਦੇ ਤੋਂ ਚੰਗੀ ਤਰ੍ਹਾਂ ਜਿਹੜੀ ਜਾਣਕਾਰੀ ਏ ਉਹ ਜ਼ਰੂਰ ਮਿਲੇ ਸਾਲ 2016 ਦੇ ਵਿੱਚ ਜਦੋਂ 2017 ਦੀ ਵਿਧਾਨ ਸਭਾ ਦੀਆਂ ਚੋਣਾਂ ਸ਼ੁਰੂ ਹੁੰਦੀਆਂ ਉਹ ਤੋਂ ਪਹਿਲਾਂ ਸਾਲ 2016 ਦੇ ਵਿੱਚ ਚੋਣ ਮੈਨੀਫੈਸਟੋ ਆਮ ਆਦਮੀ ਪਾਰਟੀ ਜਾਰੀ ਕਰਦੀ ਏ ਕਮਰ ਸੰਧੂ ਜੀ ਜਿਹੜੇ ਕਿ ਉਹ ਕਨਵੀਨਰ ਸੀਗੇ ਇਹਨਾਂ ਦੇ ਚੋਣ ਮੈਨੀਫੈਸਟੋ ਕਮੇਟੀ ਦੇ ਤੇ ਗੁਰਪ੍ਰੀਤ ਖੋਗੀ ਜੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀ ਇਹਨਾਂ ਨੇ ਉਦੋਂ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਂਗੇ ਪਰ ਚਲੋ 2017 ਦੇ ਵਿੱਚ ਸਰਕਾਰ ਤਾਂ ਨਹੀਂ ਬਣ ਸਕੀ ਪਰ ਵਿਰੋਧੀ ਧਿਰ ਦੇ ਵਿੱਚ ਆ ਗਏ। ਉਹ ਵਿਰੋਧੀ ਧਿਰ ਦੇ ਵਿੱਚ ਹੋਣ ਦੇ ਨਾਤੇ ਇਹਨਾਂ ਨੇ ਡੀਓ ਲੇਖੇ ਮੌਜੂਦਾ ਕਾਂਗਰਸ ਸਰਕਾਰ ਨੂੰ ਸਾਰਾ ਕੁਝ ਕੀਤਾ। 2022 ਦੇ ਵਿੱਚ ਉਹਦੇ ਦਰਮਿਆਨ ਕੀ ਹੁੰਦਾ ਹੈ ਕਿ ਅਸੀਂ 26 11 2018 ਨੂੰ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕਰਦੇ ਆ। ਉਸ ਰੈਲੀ ਦੇ ਵਿੱਚ ਕੇਜਰੀਵਾਲ ਸਾਹਿਬ ਆਂਦੇ ਨੇ। ਫੋਟੋਆਂ ਤੁਹਾਨੂੰ ਸਾਰੀਆਂ ਕਲੀਆਂ-ਕਲੀਆਂ ਜੇ ਤੁਸੀਂ ਲੈਣੀਆਂ ਚਾਹੋ ਤਾਂ ਅਸੀਂ ਤੁਹਾਨੂੰ ਦੇ ਸਕਦੇ ਆ। ਇਹ ਉਹ ਰੈਲੀ ਦੀ ਫੋਟੋ ਆ ਜੀ RAM LILA ਗਰਾਊਂਡ 'ਚ ਰੈਲੀ ਹੁੰਦੀ ਏ ਔਰ ਕੇਜਰੀਵਾਲ ਸਾਹਿਬ ਉੱਥੇ ਆ ਕੇ ਐਲਾਨ ਕਰਦੇ ਨੇ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਦਿੱਲੀ ਦੇ ਵਿੱਚ ਲਾਗੂ ਕਰਦੇ ਆ ਸੇਮ ਡੇ ਦਿੱਲੀ ਵਿਧਾਨ ਸਭਾ 'ਚ ਮਤਾ ਪੈਂਦਾ ਔਰ ਜਦੋਂ ਅਸੀਂ 2 ਮਹੀਨੇ ਬਾਅਦ ਪੁੱਛਦੇ ਆ ਕਿ ਦਿੱਲੀ 'ਚ ਪੁਰਾਣੀ ਪੈਨਸ਼ਨ ਬਹਾਲ ਹੋਗੀ ਤਾਂ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਦਿੱਲੀ ਇੱਕ ਯੂਟੀਏ ਸਟੇਟ ਨਹੀਂ ਹੈਗੀ ਕੇਂਦਰ ਦਾ ਕੰਟਰੋਲ ਹੈ ਅਸੀਂ ਇੱਥੇ ਲਾਗੂ ਨਹੀਂ ਕਰ ਸਕਦੇ ਕਿਸੇ ਇੰਡੀਪੈਂਡੈਂਟ ਸੂਬੇ ਤੇ ਸਾਡੀ ਸਰਕਾਰ ਬਣੇਗੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਪੰਜਾਬ ਦੇ ਵਿੱਚ ਉਸ ਸਮੇਂ ਸਰਕਾਰ ਹੁੰਦੀ ਏ ਕਾਂਗਰਸੀ ਅਸੀਂ ਉਸ ਸਮੇਂ ਬਹੁਤ ਵੱਡੀਆਂ ਰੈਲੀਆਂ ਕਰਦੇ ਆਉਣਾ ਰੈਲੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਸ ਸਮੇਂ ਦੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਜੀ ਆਉਂਦੇ ਨੇ ਕੋ-ਕਨਵੀਨਰ ਜਿਹੜੇ ਦਿੱਲੀ ਤੋਂ ਐਮ.ਐਲ.ਏ. ਅਜੇ ਦਤ ਜੀ ਨੇ ਉਹ ਆਉਂਦੇ ਨੇ ਤੇ ਸਟੇਜਾਂ ਤੋਂ ਇਹ ਐਲਾਨ ਕੀਤਾ ਜਾਂਦਾ ਹੈ ਕਿ ਸਾਡੀ ਸਰਕਾਰ ਬਣਾ ਦਿਓ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਤੁਹਾਨੂੰ ਵੀ ਪਤਾ ਹੈ ਮੁਲਾਜ਼ਮਾ ਨੇ ਜਾਂ ਰਿਟਾਇਰੀ ਮੁਲਾਜ਼ਮਾ ਨੇ ਬਹੁਤ ਵੱਡਾ ਯੋਗਦਾਨ ਸਰਕਾਰ ਬਣਾਉਣ ਦੇ ਵਿੱਚ ਪਾਇਆ ਸਰਕਾਰ ਬਣ ਜਾਂਦੀ ਏ ਅਸੀਂ ਜਦੋਂ ਹਰਪਾਲ ਚੀਮਾ ਜੀ ਵਿੱਤ ਮੰਤਰੀ ਬਣਦੇ ਨੇ ਸੀਐਮ ਸਾਹਿਬ ਬਣਦੇ ਨੇ ਉਹਨਾਂ ਨੂੰ ਪੁੱਛਦੇ ਜਾਂਦੇ ਪੁਰਾਣੀ ਪੈਨਸ਼ਨ ਤਾਂ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਸਾਨੂੰ 1 ਸਾਲ ਦਾ ਸਮਾਂ ਦੇ ਦਿਓ ਨਵੀਂ ਨਵੀਂ ਸਰਕਾਰ ਬਣੀ ਏ ਅਸੀਂ ਲਾਗੂ ਕਰ ਦੇਵਾਂਗੇ ਸਾਡੀ ਜਥੇਬੰਦੀ ਕੋਲ ਇਹ ਭਰੋਸਾ ਹੁੰਦਾ ਹੈ ਕਿ ਸਰ 1 ਸਾਲ ਅਸੀਂ ਪੰਜਾਬ ਚੰਡੀਗੜ੍ਹ 'ਚ ਕੋਈ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਉਹਦੇ ਦਰਮਿਆਨ 6 ਮਹੀਨੇ ਦੇ ਵਿੱਚ ਵਿੱਚ ਹਿਮਾਚਲ ਦੀਆਂ ਚੋਣਾਂ ਆਂਦੀਆਂ। ਔਰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਹੱਥ 'ਚ ਹੱਥ ਪਾ ਕੇ ਛਿਮੜੇ ਰੈਲੀ ਕਰਦੇ ਨੇ ਤੇ ਉਥੋਂ ਦੇ ਮੁਲਾਜ਼ਮਾਂ ਨਾਲ ਵਾਅਦਾ ਕਰਦੇ ਨੇ ਕਿ ਸਾਡੀ ਹਿਮਾਚਲ 'ਚ ਸਰਕਾਰ ਬਣਾ ਦਿਓ। ਅਸੀਂ 1 ਮਹੀਨੇ 'ਚ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ। ਅਸੀਂ ਉਹਦਾ ਵਿਰੋਧ ਕਰਦੇ ਆ ਕਿਉਂਕਿ ਪੰਜਾਬ 'ਚ 92 ਐਮਐਲਏ ਚੁਣੇ ਆ ਫੁੱਲ ਮжоਰਿਟੀ ਸਰਕਾਰ ਏ ਤੇ ਇੱਥੇ ਤੇ ਕੋਈ ਰੋਕ ਹੀ ਨਹੀਂ ਰਿਹਾ ਇਹਨਾਂ ਨੂੰ ਪਹਿਲਾਂ ਇੱਥੇ ਲਾਗੂ ਕਰਨ ਹਿਮਾਚਲ ਜਾਂ ਕਿਸੇ ਵੀ ਜਗ੍ਹਾ ਤੇ ਉਹ ਮਰਜ਼ੀ ਲਾਗੂ ਕਰਦੇ ਨੇ। ਅਸੀਂ Shimla protest ਦਾ ਪ੍ਰੋਗਰਾਮ ਰੱਖਦੇ ਆਂ ਹਰਜੋਤ ਬੈਸੀ ਸਿੱਖਿਆ ਮੰਤਰੀ ਸਾਹਿਬ ਜਿਹੜੇ ਕਿ ਉਸ ਸਮੇਂ ਕਨਵੀਨਰ ਹੁੰਦੇ ਨੇ ਇਨਚਾਰਜ ਹੁੰਦੇ ਨੇ ਹਿਮਾਚਲ ਚੋਣਾ ਦੇ ਸਾਨੂੰ ਪਹਿਲਾਂ Shimla ਬੁਲਾਇਆ ਜਾਂਦਾ ਫਿਰ ਪੰਜਾਬ ਭਵਨ ਚ ਬੁਲਾਇਆ ਜਾਂਦਾ ਤੇ ਪੰਜਾਬ ਚ ਕੈਬਨਿਟ ਮੀਟਿੰਗ ਹੁੰਦੀ 10ਵੇਂ ਮਹੀਨੇ ਤੇ ਐਲਾਨ ਕਰ ਦਿੱਤਾ ਜਾਂਦਾ ਕਿ ਪ੍ਰਾਣੀ ਪੈਨਸ਼ਨ ਨੂੰ ਸੰਵਿਧਾਨਿਕ ਤੌਰ ਤੇ ਮਨਜ਼ੂਰੀ ਦਿੱਤੀ ਅਸੀਂ ਆਪਣਾ ਪ੍ਰੋਟੈਸਟ ਵਾਪਸ ਲੈ ਲੈਨੇ ਆ ਸਰਕਾਰ ਦਾ ਧੰਨਵਾਦ ਕਰਦੇ ਆਂ ਹਿਮਾਚਲ ਚ ਵੋਟਾਂ ਪੇਜ ਜਾਂਦੀਆਂ ਉਸ ਤੋਂ ਮਹੀਨੇ ਬਾਅਦ ਅਸੀਂ ਦੁਬਾਰਾ ਪੁੱਛਦੇ ਹਾਂ ਜੀ ਪੁਰਾਣੀ ਪੈਨਸ਼ਨ ਦਾ ਮੁੱਦਾ ਕਿੱਥੇ ਇੱਕ ਖੜਾ ਹੈ ਸਰਕਾਰ ਫੇਰ ਚੁੱਪ ਹੁੰਦੀ ਹੈ 22 ਦੇ ਵਿੱਚ ਹੀ 1 ਦਸੰਬਰ ਤੇ 5 ਦਸੰਬਰ 2022 ਨੂੰ ਗੁਜਰਾਤ ਦੀਆਂ ਚੋਣਾਂ ਹੋਣੀਆਂ ਹੁੰਦੀਆਂ ਅਸੀਂ ਜਥੇਬੰਦੀ ਵੱਲੋਂ ਅਹਮਦਾਬਾਦ ਦਾ ਪ੍ਰੋਗਰਾਮ ਦਿੰਨੇ ਆ ਕਿ ਅਸੀਂ ਉੱਥੇ ਜਾ ਕੇ ਪ੍ਰੋਟੈਸਟ ਕਰਾਂਗੇ ਤੇ ਆਮ ਆਦਮੀ ਪਾਰਟੀ ਦੇ ਝੂਠੇ ਲਾਰਿਆਂ ਦੀ ਪੋਲ ਖੋਲਾਂਗੇ ਉਹਦੇ ਦਰਮਿਆਨ ਹੀ ਸਾਨੂੰ ਫੇਰ ਪੰਜਾਬ ਭਵਨ ਬੁਲਾ ਲਿਆ ਜਾਂਦਾ ਤੇ ਆ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਜੀ ਪੰਜਾਬ ਸਰਕਾਰ ਵੱਲੋਂ ਦੂਜੀ ਕੈਬਨਿਟ ਮੀਟਿੰਗ ਤੋਂ ਬਾਅਦ 1.10 ਮਹੀਨੇ ਕੀਤੀ ਅਕਤੂਬਰ ਚ ਇਹ 18 11:00 ਵਜ ਦੀ ਨੋਟੀਫਿਕੇਸ਼ਨ ਹੈ ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ। ਅਸੀਂ ਸਰਕਾਰ ਦਾ ਫਿਰ ਧੰਨਵਾਦ ਕਰ ਦਿੰਨੇ ਆ ਕਿਉਂਕਿ ਨੋਟੀਫਿਕੇਸ਼ਨ ਜਦੋਂ ਜਾਰੀ ਹੋ ਗਿਆ ਉਸ ਤੋਂ ਉੱਪਰ ਤਾਂ ਕੁਝ ਨਹੀਂ ਹੁੰਦਾ। ਤਿੰਨ ਕੈਬਨਿਟ ਮੰਤਰੀ ਸਹਿਬਾਨ ਪ੍ਰੈਸ ਕਾਨਫਰੰਸ ਕਰਦੇ ਨੇ ਪੁਰਾਣੀ ਪੈਨਸ਼ਨ ਦੇ ਮੁੱਦੇ ਦੇ ਉੱਤੇ। ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਕੇ ਆਪਣੇ ਦਫ਼ਤਰ ਤੋਂ ਲਾਈਵ ਹੋ ਕੇ ਵਧਾਈਆਂ ਦਿੰਦੇ ਨੇ। ਮਾਨਜੋ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਜੋ ਅਸੀਂ ਪੰਜਾਬ 'ਚ ਵਾਅਦਾ ਕੀਤਾ ਸੀ ਅਸੀਂ ਉਹ ਲਾਗੂ ਕਰ ਦਿੱਤਾ ਹੈ, ਪੁਰਾਣੀ ਪੈਨਸ਼ਨ ਦਾ। ਰਾਗਵ ਚੱਡਾ ਜੀ ਟਵੀਟ ਕਰਦੇ ਨੇ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਹੋਊਗੀ। ਅਰਵਿੰਦ ਕੇਜਰੀਵਾਲ ਜੀ ਦੇ ਟਵੀਟ ਨੂੰ ਰੀਟਵੀਟ ਕੀਤਾ ਜਾਂਦਾ ਹੈ। ਭਗਵੰਤ ਮਾਨ ਜੀ ਨੇ ਜਿਹੜਾ ਟਵੀਟ ਕੀਤਾ ਸੀ ਉਹਨੂੰ ਰੀਟਵੀਟ ਕੀਤਾ ਜਾਂਦਾ ਹੈ, ਕੇਜਰੀਵਾਲ ਸਾਹਿਬ ਵੱਲੋਂ। ਗੁਜਰਾਤ ਦੇ ਵਿੱਚ ਰਾਗਵ ਚੱਡਾ ਜੀ ਵਾਦਾ ਕਰਦੇ ਨੇ ਕਿ ਜਦੋਂ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰਤੀ ਗੁਜਰਾਤ 'ਚ ਸਾਡੀ ਸਰਕਾਰ ਬਣਾ ਦਿਓ ਉੱਥੇ ਲਾਗੂ ਕਰ ਦਿਆਂਗੇ ਕੇਸਰੀਵਾਲ ਜੀ ਹਰਿਆਣੇ ਦੇ ਮੁਲਾਜ਼ਮਾਂ ਦੇ ਨਾਲ ਵਾਦਾ ਕਰਦੇ ਨੇ ਇੱਕ ਪ੍ਰੋਟੈਸਟ ਹੋਇਆ ਸੀ ਪੰਜ ਕੋਲੇ ਤੁਸੀਂ ਸ਼ਾਇਦ ਉਸ ਚੀਜ਼ ਨੂੰ ਕਵਰ ਕੀਤਾ ਹੋਵੇਗਾ ਤੇ ਕੇਸਰੀਵਾਲ ਜੀ ਟਵੀਟ ਕਰਦੇ ਨੇ ਕਿ ਜਦੋਂ ਅਸੀਂ ਪੰਜਾਬ 'ਚ ਬਹਾਲ ਕਰਤੀ ਉਸੇ ਤਰ੍ਹਾਂ ਸੀ ਹਰਿਆਣੇ 'ਚ ਬਹਾਲ ਕਰਦੇ ਜਾਂਗੇ ਇਹ ਟਵੀਟ ਕੇਜਰੀਵਾਲ ਸਾਹਿਬ ਦਾ ਹੈ ਕਿ ਹਰਿਆਣੇ ਦੇ ਮੁਲਾਜ਼ਮ ਸਾਡੇ ਦੇ ਭਰੋਸਾ ਕਰਨ ਜਿੱਦਾਂ ਅਸੀਂ ਪੰਜਾਬ 'ਚ ਲਾਗੂ ਕੀਤੀ ਉਹਦਾ ਤੁਹਾਡੇ ਲਾਗੂ ਕਰਾਂਗੇ ਪਰ ਉਹ ਤੋਂ ਉਲਟ ਹੁੰਦਾ ਹੈ ਕਿ ਅੱਜ ਤੱਕ ਵੀ ਅੱਜ ਅਸੀਂ ਇੱਥੇ 30 ਤਰੀਕ ਨੂੰ ਬੈਠਿਆ 2024 ਦੇ ਵਿੱਚ ਸਤੰਬਰ ਮਹੀਨੇ 'ਚ ਅੱਜ ਤੱਕ ਵੀ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ ਔਰ ਦੇਸ਼ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਚਾਹੇ ਉਹ ਕਰਨਾਟਕ ਹੋਵੇ ਉਹ ਹਿਮਾਚਲ ਹੋਵੇ ਹੁਣ ਹਰਿਆਣਾ ਚਾਹੇ ਉਹ ਗੁਜਰਾਤ ਹੋਵੇ ਚਾਹੇ ਉਹ ਕੋਈ ਵੀ ਸਟੇਟ ਆ ਜਦੋਂ ਕਿਤੇ ਵੀ ਚੋਣਾ ਹੁੰਦੀਆਂ ਤੇ ਆਮ ਆਦਮੀ ਪਾਰਟੀ ਵੱਲੋਂ ਐਲਾਨ ਕੀਤਾ ਜਾਂਦਾ ਹੈ ਕਿ ਜਿੱਦਾਂ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰਤੀ ਉਦਾਂ ਤੁਹਾਡੇ ਸੂਬੇ 'ਚ ਵੀ ਕਰਾਂਗੇ ਔਰ ਇੱਥੋਂ ਤੱਕ ਹੱਦ ਨਹੀਂ ਹੱਦ ਐ ਇੱਥੋਂ ਤੱਕ ਆ ਕਿ ਇਸ ਮੁੱਦੇ ਨੂੰ ਜਦੋਂ 18 11 22 ਨੂੰ ਐਲਾਨ ਕੀਤਾ ਜਾਂਦਾ ਹੈ ਤੇ ਦੇਸ਼ ਭਰ 'ਚ ਕਰੋੜਾਂ ਰੁਪਏ ਦੇ ਇਸ਼ਾਰ ਦਿੱਤੇ ਜਾਂਦੇ ਨੇ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਮੀਡੀਆ ਹੋਵੇ ਹਰ ਇੱਕ ਜਗ੍ਹਾ ਤੇ ਇਸ਼ਾਰ ਦਿੱਤੇ ਜਾਂਦੇ ਸਰਕਾਰ ਵੱਲੋਂ ਕਿ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਤੇ ਜਦੋਂ ਅਸੀਂ ਇਸ ਮੁੱਦੇ ਤੇ ਸਰਕਾਰ ਨੂੰ ਘੇਰਦੇ ਆਂ ਸਰਕਾਰ ਨੂੰ ਕੁਛ ਦੇ ਜਾਂ ਹੜਤਾਲਾਂ ਕਰਦੇ ਆ ਧਰਨੇ ਕਰਦੇ ਆ ਰੈਲੀਆਂ ਕਰਦੇ ਆ ਤੇ ਸਾਨੂੰ ਇਨਾਮ ਕੀ ਦਿੱਤਾ ਜਾਂਦਾ ਹੈ ਮੈਂ ਜਲੰਧਰ ਤੋਂ ਬਿਲੋਂਗ ਕਰਦਾ ਜਦੋਂ ਸੀਐਮ ਸਾਹਿਬ ਦੀ ਜਲੰਧਰ ਫੇਰੀ ਹੁੰਦੀ ਪਹਿਲੀ ਵਾਰ ਹੋਇਆ ਕਿ ਸਰਕਾਰੀ ਮੁਲਾਜ਼ਮਾਂ ਨੂੰ ਘਰਾਂ ਚ ਨਜ਼ਰਬੰਦ ਕੀਤਾ ਜਾਂਦਾ ਔਰ 18 ਵਾਰ ਹੁਣ ਤੱਕ ਮੈਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਮੇਰੇ ਨਾਲ ਜਿਹੜੇ ਹੋਰ ਸਾਥੀ ਸਾਡੀ ਜਥੇਬੰਦੀਆਂ ਦੇ ਨੇ ਜਿੱਥੇ ਜਿੱਥੇ ਸੀਐਮ ਸਾਹਿਬ ਦਾ ਦੌਰਾ ਹੁੰਦਾ ਉਹ ਪਠਾਨਕੋਟ ਜਾ ਰਹੇ ਨੇ ਉਹ ਲੁਧਿਆਣੇ ਜਾ ਰਹੇ ਨੇ ਉਹ ਫਤਿਹਗੜ੍ਹ ਸਾਹਿਬ ਜਾ ਰਹੇ ਨੇ ਉਹ ਚਰੀ ਅੰਮ੍ਰਿਤਸਰ ਸਾਹਿਬ ਜਾ ਰਹੀ ਨਹੀਂ ਹਰ ਜਗ੍ਹਾ ਤੇ ਮੁਲਾਜ਼ਮਾਂ ਨੂੰ ਘਰਾਂ ਚ ਨਜ਼ਰਬੰਦ ਕੀਤਾ ਜਾ ਰਿਹਾ ਹੈ ਜਦੋਂ ਅਸੀਂ ਪ੍ਰੋਟੈਸਟ ਕਰਦੇ ਹਾਂ ਸਾਡੀਆਂ ਬਦਲੀਆਂ ਦੂਰ ਦਰਾਡੇ ਕੀਤੀਆਂ ਜਾ ਰਹੀਆਂ ਇਹ ਹਾਲਾਤ ਅੱਜ ਸਰਕਾਰਾਂ ਦੇ ਹੋ ਗਏ ਬਿਨਾ ਕਿਸੇ ਵਜ੍ਹਾ ਤੋਂ ਸਾਨੂੰ ਥਾਣੇ ਜਾ ਕੇ ਬਿਠਾਇਆ ਜਾਂਦਾ ਔਰ ਝੂਠੇ ਪਰਚਿਆਂ ਦੀ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਪ੍ਰੋਟੈਸਟ ਬੰਦ ਕਰੋ ਨਹੀਂ ਤਾਂ ਤੁਹਾਡੇ ਉੱਤੇ ਐਫ ਆਈ ਆਰ ਦਰਜ ਕਰਾਂਗੇ ਸੋ ਸਾਡਾ ਅੱਜ ਜਿਹੜਾ ਤੁਹਾਡੇ ਨਾਲ ਮੇਨ ਗੱਲਬਾਤ ਕਰਨ ਦਾ ਮੁੱਦਾ ਹੈ ਉਹ ਇਹ ਹੈ ਕਿ ਜਿਹੜੀ ਸਰਕਾਰ ਨੂੰ ਬਦਲਾ ਦੇ ਰੂਪ ਦੇ ਵਿੱਚ ਅਸੀਂ ਚਾਹਵਾਂ ਦੇ ਨਾਲ ਅਸੀਂ ਕਾਂਗਰਸ ਅਕਾਲੀ ਦਲ ਦੀ ਜਿਹੜੇ ਕਹਿ ਲੋ ਕਿ ਚੱਕਰ ਵਿੱਚ ਫਸੇ ਹੋਈ ਸੀ ਉਹਨ ਦੇ ਵਿੱਚੋਂ ਨਿਕਲ ਕੇ ਇੱਕ ਉਹ ਸਰਕਾਰ ਨੂੰ ਲਿਆਉਣਾ ਚਾਹੁੰਦੇ ਸੀਗੇ ਕਿ ਜਿਹੜੀ ਸਾਡੀ ਗੱਲ ਸੁਣੇ ਕਿਉਂਕਿ ਭਗਵੰਤ ਮਾਨ ਜੀ ਦਾ ਇਹ ਐਲਾਨ ਸੀਗਾ ਕਿ ਜੇ ਸਾਡੀ ਸਰਕਾਰ ਬੰਦੀ ਅਸੀਂ ਕੋਈ ਧਰਨਾ ਪ੍ਰਦਰਸ਼ਨ ਰੈਲੀ ਨਹੀਂ ਹੋਣ ਦਵਾਗੇ ਤੁਹਾਨੂੰ ਬੁਲਾ ਕੇ ਸੁਣਾਂਗੇ ਸੁਣਨ ਤੋਂ ਬਾਅਦ ਤੁਹਾਡਾ ਹੱਲ ਕਰਾਂਗੇ ਪਰ ਸਾਡੇ ਇਹ ਜਿਹੜੇ ਮਸਲੇ ਨੇ ਇਹ ਹੋ ਰਹੇ ਨੇ ਉਸ ਤੋਂ ਬਾਅਦ ਜਿਹੜਾ ਇੱਕ ਹੋਰ ਬਦਲਾਅ ਪੰਜਾਬ ਦੇ ਵਿੱਚ ਹੋਇਆ ਉਹ ਬਦਲਾਅ ਇਹ ਹੋ ਰਿਹਾ ਪੰਜਾਬ ਦੇ ਵਿੱਚ ਕਿ ਜਦੋਂ ਅਸੀਂ ਰੈਲੀ ਕਰਦੇ ਹਾਂ ਲਾਸਟ ਰੈਲੀ ਅਸੀਂ ਇੱਕ ਬਹੁਤ ਵੱਡੀ ਰੈਲੀ ਕੀਤੀ ਸੀ ਆ ਵਾਈਪੀਐਸ ਚੌਂਕ ਦੇ ਵਿੱਚ 9 ਦਸੰਬਰ 2023 ਨੂੰ 15 ਤੋਂ ਹਜ਼ਾਰ ਦੇ ਕਰੀਬ ਪੰਜਾਬ ਭਰ ਦੇ ਵਿੱਚ ਉਹ ਮੁਲਾਜ਼ਮ ਆਇਆ ਦੂਜੀਆਂ ਸਟੇਟਾਂ ਦੇ ਵੀ ਮੁਲਾਜ਼ਮ ਉਹਦੇ ਵਿੱਚ ਸ਼ਾਮਲ ਹੋਏ ਔਰ ਐਪੀਸੋਡ ਦੇਖਿਓ ਉਸ ਤੋਂ ਪਹਿਲਾਂ ਵੀ ਬਹੁਤ ਵਾਰ ਸਾਡੇ ਨਾਲ ਹੋਇਆ ਪਰ ਰੀਸੈਂਟਲੀ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਹਾਡੇ ਕੋ ਵੀ ਸਮਾਂ ਘੱਟ ਹੋਏਗਾ ਸਾਨੂੰ ਉਥੇ ਮੀਟਿੰਗ ਦਾ ਪੱਤਰ ਦਿੱਤਾ ਜਾਂਦਾ ਹੈ 4 ਤਰੀਕ ਨੂੰ ਕਹਿੰਦੇ ਜੀ ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੈ 4 ਜਨਵਰੀ ਨੂੰ 9 ਦਸੰਬਰ ਨੂੰ ਪੱਤਰ ਜਾਰੀ ਹੁੰਦਾ ਉਸ ਤੋਂ ਬਾਅਦ ਜਦੋਂ ਅਸੀਂ 4 ਜਨਵਰੀ ਨੂੰ ਚੰਡੀਗੜ੍ਹ ਪੰਜਾਬ ਭਵਨ ਪਹੁੰਚਦੇ ਆ ਮੀਟਿੰਗ ਮੁਲਤਵੀ ਲਗਾਤਾਰ ਜਨਵਰੀ ਮਹੀਨੇ ਚ 3 ਫਰਵਰੀ 2024 ਚ 2 ਤੇ ਦੋ ਹੀ ਮੀਟਿੰਗਾਂ ਸਾਡੀਆਂ ਮਾਰਚ ਮਹੀਨੇ ਦੇ ਵਿੱਚ ਬਕਾਇਦਾ ਜਿਹੜੇ ਮੁੱਖ ਮੰਤਰੀ ਦਫ਼ਤਰ ਤੋਂ ਪੱਤਰ ਜਾਰੀ ਹੋਏ ਜੇ ਕਹੋਗੇ ਤਾਂ ਅਸੀਂ ਤੁਹਾਨੂੰ ਪੱਤਰਾਂ ਦੀਆਂ ਕਾਪੀਆਂ ਵੀ ਦੇ ਦਾਂਗੇ ਉਹ ਜਿੰਨੇ ਪੱਤਰ ਜਾਰੀ ਹੋਏ ਉਹ ਸਾਰੇ ਦੇ ਸਾਰਿਆਂ ਦੇ ਵਿੱਚ ਸਾਡੇ ਜਿਹੜੇ ਮੀਟਿੰਗਾਂ ਨੇ ਉਹ ਮੁਲਤਵੀ ਕੀਤੀਆਂ ਗਈਆਂ। ਇਸ ਤੋਂ ਇਲਾਵਾ ਕੈਬਨਟ ਸਬ-ਕਮੇਟੀ ਦਾ ਐਲਾਨ ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ ਕਿ ਅਸੀਂ ਪੰਜਾਬ 'ਚ ਕੈਬਨਟ ਸਬ-ਕਮੇਟੀ ਬਣਾਣੀ ਹੈ। ਜਿਹੜੀ ਇਹ ਕੈਬਨਟ ਸਬ-ਕਮੇਟੀ ਹੈ ਮੁਲਾਜ਼ਮਾ ਦੇ ਮੁੱਦੇ ਹੱਲ ਕਰੇਗੀ। ਪਰ ਹੈਰਾਨੀ ਇਹ ਹੋਈ ਕਿ ਲਾਸਟ ਜਿਹੜੀ ਸਾਡੀ ਮੀਟਿੰਗ 12 ਨੂੰ ਹੋਣੀ ਸੀ ਪੰਜਾਬ ਭਵਨ ਦੇ ਵਿੱਚ ਕੈਬਨਟ ਸਬ-ਕਮੇਟੀ ਦੇ ਹੈੱਡ ਨੇ ਹਰਪਾਲ ਸਿੰਘ ਚੀਮਾ ਜੀ ਇਹ ਉਸ ਮੀਟਿੰਗ ਨੂੰ ਪ੍ਰਧਾਨਗੀ ਉਹਦੀ ਕਰ ਰਹੇ ਹੁੰਦੇ ਨੇ ਐਨ ਆਰ ਆਈ ਮਿਨਿਸਟਰ ਧਾਲੀਵਾਲ ਜੀ ਹੁਣ ਐਨ ਆਰ ਆਈ ਮਿਨਿਸਟਰ ਮੁਲਾਜ਼ਮਾਂ ਦੇ ਤੇ ਜਾਂ ਪੈਨਸ਼ਨਰਸ ਦੇ ਮੁੱਦੇ ਕੀ ਹੱਲ ਕਰਨਗੇ ਕੀ ਉਹ ਡੀਏ ਦੀ ਗੱਲ ਕਰਨਗੇ ਕੀ ਉਹ ਪੇ ਕਮਿਸ਼ਨ ਦੀ ਗੱਲ ਕਰਨਗੇ ਕੀ ਉਹ ਪੇ ਸਕੇਲ ਦੀ ਗੱਲ ਕਰਨਗੇ ਕੀ ਉਹ ਨਵੀਂ ਭਰਤੀ ਨੂੰ ਬਰਾਬਰ ਤਨਖਾਹ ਦੇਣ ਦੀ ਗੱਲ ਕਰਨਗੇ ਇਹ ਸਾਡੇ ਹਾਲਾਤ ਬਣੇ ਹੋਏ ਨੇ ਆਹ ਡੀਸੀ ਸਾਹਿਬ ਵੱਲੋਂ ਪੱਤਰ ਜਾਰੀ ਹੁੰਦੇ ਨੇ ਮੀਟਿੰਗਾਂ ਤੇ ਸਾਰੇ ਦੇ ਸਾਰੇ ਇਰਾਦੇ ਪਿੱਛੇ ਜਾਂਦੇ ਨੇ ਇਹ ਚਾਰ-ਚਾਰ ਜਥੇਬੰਦੀਆਂ ਨੂੰ ਮੀਟਿੰਗਾਂ ਦੇ ਕੇ ਇੱਕ ਵੀ ਮੀਟਿੰਗ ਅੱਜ ਤੱਕ ਨਹੀਂ ਹੋਈ ਇਹ ਬਕਾਇਦਾ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਤੋਂ ਪੱਤਰ ਜਾਰੀ ਹੁੰਦੇ ਨੇ ਸਾਰੀਆਂ ਮੀਟਿੰਗਾਂ ਕੈਨਸਲ ਮੁੱਖ ਮੰਤਰੀ ਦਫ਼ਤਰ ਤੋਂ ਇਹ ਇੱਕ ਪੱਤਰ ਨਹੀਂ ਤੁਸੀਂ ਕੱਲੀ-ਕੱਲੀ ਮੀਟਿੰਗ ਹੈ ਸਾਡੀਆਂ 15 ਮੀਟਿੰਗਾਂ ਨਹੀਂ ਅਲੱਗ-ਅਲੱਗ ਜਿਹੜੀਆਂ ਸੀਐਮ ਦਫ਼ਤਰ ਤੋਂ ਜਾਰੀ ਹੋਈਆਂ ਕਿਉਂਕਿ ਪੰਜਾਬ 'ਚ ਪ੍ਰਸ਼ਾਸਨਿਕ ਤੌਰ ਤੇ ਇਸ ਤੋਂ ਵੱਡਾ ਦਫ਼ਤਰ ਤਾਂ ਕੋਈ ਨਹੀਂ ਹੈਗਾ ਇੱਕੋ ਇੱਕ ਦਫ਼ਤਰ ਹੈ ਮੁੱਖ ਮੰਤਰੀ ਦਫ਼ਤਰ ਤੇ ਜੇ ਮੁੱਖ ਮੰਤਰੀ ਦਫ਼ਤਰ ਤੋਂ ਜਾਰੀ ਹੋਏ ਪੱਤਰਾਂ ਦੀ ਵੀ ਕੋਈ ਵੈਲਿਊ ਨਹੀਂ ਤੇ ਫਿਰ ਅਸੀਂ ਪੰਜਾਬ ਦੇ ਵਿੱਚ ਕਿਹੜੇ ਦਫ਼ਤਰ ਨੂੰ ਜਾ ਕੇ ਕਹੀਏ ਕਿ ਸਾਡੀ ਗੱਲ ਸੁਣੋ ਜਦੋਂ ਜਲੰਧਰ ਬਾਈ ਇਲੈਕਸ਼ਨ ਹੁੰਦੀ ਏ ਤਾਂ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਮੀਟਿੰਗ ਕਰਦੇ ਨੇ ਚਾਹੇ ਉਹ ਸੁਸ਼ੀਲ ਕੁਮਾਰ ਰਿੰਕੂ ਜੀ ਵਾਲੀ ਬਾਈ ਇਲੈਕਸ਼ਨ ਸੀ ਜਲੰਧਰ ਵੈਸਟ ਹਲਕੇ ਦੀ ਭਿੰਦਰ ਭਗਤ ਜੀ ਵਾਲੀ ਬਾਈ ਇਲੈਕਸ਼ਨ ਸੀ ਉਦੋਂ ਬੁਲਾਇਆ ਜਾਂਦਾ ਕਿਹਾ ਜਾਂਦਾ ਕਿ ਤੁਹਾਡੇ ਜਿੰਨੇ ਮੁੱਦੇ ਆ ਸੀ ਸਾਰੇ ਹੱਲ ਕਰ ਦੇਵਾਂਗੇ ਪਰ ਇਲੈਕਸ਼ਨ ਤੇ ਸਾਡਾ ਸਾਥ ਦਿਓ ਇਲੈਕਸ਼ਨ ਦੇ ਵਿੱਚ ਤੁਸੀਂ ਸਾਡਾ ਨਾਲ ਚੱਲੋ ਪਰ ਜਦੋਂ ਅਸੀਂ ਉਸ ਚੀਜ਼ ਤੇ ਵੀ ਵਿਰੋਧਤਾ ਕਰਦੇ ਆਂ ਤੇ ਫਿਰ ਸਾਨੂੰ ਪਰਚੇ ਨਹੀਂ ਧਮਕੀਆਂ ਹੁੰਦੀਆਂ ਤੇ ਜੇ ਅਸੀਂ ਚੁੱਪ ਕਰਕੇ ਬੈਠਦੇ ਆਂ ਸਰਕਾਰ ਲੈਟਰ ਜਾਰੀ ਕਰ ਦਿੰਦੀ ਹੈ ਕਿ ਤੁਹਾਡੇ ਨਾਲ ਆਹ ਤਰੀਕ ਨੂੰ ਮੀਟਿੰਗ ਹੋਏਗੀ ਪਰ ਉਹ ਅੱਜ ਤੱਕ ਮੀਟਿੰਗ ਹੀ ਨਹੀਂ ਹੋਈ ਔਰ ਦੂਸਰੇ ਪਾਸੇ ਹਿਮਾਚਲ ਵਾਲਿਆਂ ਨੇ 6 ਮਹੀਨੇ ਬਾਅਦ ਪੰਜਾਬ ਤੋਂ 6 ਮਹੀਨੇ ਬਾਅਦ ਉਹਨਾਂ ਦੀ ਇਹ ਚੋਣਾ ਹੁੰਦੀਆਂ ਤੇ ਉਹਨਾਂ ਨੇ ਪੁਰਾਣੀ ਪੈਨਸ਼ਨ ਵੀ ਲਾਗੂ ਕਰਤੀ ਤੇ ਅੱਜ ਉੱਥੋਂ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਮਿਲ ਰਹੀ ਹੈ ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨੀ ਚਾਹੁੰਦੇ ਆਂ ਪੰਜਾਬ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਆਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਨੀ ਚਾਹੁੰਦੇ ਆਂ ਤੇ ਖਾਸ ਤੌਰ ਤੇ ਹਰਿਆਣੇ ਦੇ ਮੁਲਾਜ਼ਮਾਂ ਨੂੰ ਆਮ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆਂ ਕਿ ਆਮ ਆਦਮੀ ਪਾਰਟੀ ਦੇ ਝੂਠੇ ਲਾਰਿਆਂ ਝੂਠੇ ਵਾਅਦਿਆਂ ਦੇ ਵਿੱਚ ਨਾ ਆਇਓ ਨਾ ਤਾਂ ਇਹਨਾਂ ਨੇ ਪੰਜਾਬ 'ਚ ਹੁਣ ਤੱਕ ਮੁਲਾਜ਼ਮਾਂ ਨੂੰ ਕੁਝ ਦਿੱਤਾ ਤੇ ਨਾ ਹੀ ਇਹ ਤੁਹਾਨੂੰ ਦੇਣਗੇ ਸੋ ਇਸ ਤੋਂ ਇਲਾਵਾ ਜੇਕਰ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਗੱਲ ਕਰ ਸਕਦੇ ਹੋ ਨਹੀਂ ਜੀ ਸਭ ਤੋਂ ਵੱਡੀ ਗੱਲ ਤਾਂ ਇਹ ਸੀਗੀ ਕਿ ਪੂਰੇ ਦੇਸ਼ ਦੇ ਭਰ ਦੇ ਵਿੱਚੋਂ ਕੇਜਰੀਵਾਲ ਸਾਹਿਬ ਪਹਿਲੇ ਮੁੱਖ ਮੰਤਰੀ ਸੀਗੇ ਜਿਨ੍ਹਾਂ 26 11 18 ਨੂੰ ਦਿੱਲੀ ਦੀ ਰਾਮਲੀਲਾ ਗਰਾਊਂਡ 'ਚ ਐਲਾਨ ਕੀਤਾ। ਔਰ ਇਹਨਾਂ ਨੇ ਉਦੋਂ ਕਿਹਾ ਕਿ ਪ੍ਰਾਣੀ ਪੈਨਸ਼ਨ ਸੂਬੇ ਲਾਗੂ ਕਰ ਸਕਦੇ ਨੇ। ਪੰਜਾਬ ਦੇ ਵਿੱਚ ਸਰਕਾਰ ਬਣਦੀ ਏ ਕਹਿੰਦੀ ਅਸੀਂ ਲਾਗੂ ਕਰ ਸਕਦੇ ਆ ਤੇ ਜਦੋਂ ਹਿਮਾਚਲ ਨੇ ਰਾਜਸਥਾਨ, ਛੱਤੀਸਗੜ੍ਹ ਤੇ ਝਾਰਖੰਡ ਹੁਣ ਤੱਕ ਚਾਰ ਸੂਬਿਆਂ 'ਚ ਲਾਗੂ ਹੋਈਏ ਉਸ ਤੋਂ ਬਾਅਦ ਇਹਨਾਂ ਨੇ ਕਮੇਟੀ ਬਣਾਤੀ। ਕਮੇਟੀ ਵੀ ਬਣਾਈ ਅੰਡਰ ਸੈਕਟਰੀ ਲੈਵਲ ਦੀ। ਔਰ ਅੱਜ ਤੱਕ ਉਸ ਕਮੇਟੀ ਦੀ ਰਿਪੋਰਟ ਇੰਨੀ ਸਾਡੇ ਤੇ ਸਵਾਲ ਸਰਕਾਰ ਨੂੰ ਇਹ ਹੈ ਕਿ ਸੱਤਾ ਚ ਜਾਣ ਤੋਂ ਪਹਿਲਾਂ ਕੇਸਰੀਵਾਲ ਸਾਹਿਬ ਦੇ ਮਾਨ ਸਾਹਿਬ ਇਹ ਗੱਲ ਕਹਿ ਰਹੇ ਸੀ ਲਾਗੂ ਕਰਾਂਗੇ ਤੇ ਜਦੋਂ ਵੀ ਸੱਤਾ 'ਚ ਬੈਠ ਕੇ ਕੁਰਸੀ ਤੇ ਆ ਕੇ ਬੈਠ ਗਏ ਫਿਰ ਤੁਸੀਂ ਕਮੇਟੀਆਂ ਬਣਾਣ ਲਾ ਪੇ ਤੇ ਉਹੀ ਮਾਨ ਸਾਹਿਬ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ ਕਿ ਜੇ ਕਿਸੇ ਚੀਜ਼ ਨੂੰ ਮਿੱਟੀ ਕਰਨਾ ਤਾਂ ਕਮੇਟੀ ਬਣਾ ਦਿਓ ਤੇ ਅੱਜ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਮੁੱਦੇ ਨੂੰ ਮਿੱਟੀ ਕੀਤਾ ਜਾ ਰਿਹਾ ਪਰ ਐਦਾ ਜਿਹੜਾ ਖਮਿਆਜਾ ਉਹ ਆਉਣ ਵਾਲੇ ਸਮੇਂ 'ਚ ਲੋਕ ਸਭਾ ਚੋਣਾਂ 'ਚ ਅਸੀਂ ਡਟ ਕੇ ਵਿਰੋਧ ਕੀਤਾ ਉਦਾ ਰਿਜ਼ਲਟ ਸਰਕਾਰ ਦੇ ਸਾਹਮਣੇ ਆ ਤੇ ਆਉਣ ਵਾਲੀਆਂ ਹਰ ਇਲੈਕਸ਼ਨਸ ਦੇ ਵਿੱਚ ਅਸੀਂ ਵਿਰੋਧ ਕਰਾਂਗੇ ਤੁਹਾਡਾ ਟਾਰਗੇਟ ਹਰਿਆਣਾ ਇਲੈਕਸ਼ਨਸ ਦੇ ਵਿੱਚ ਅਸੀਂ ਵਿਰੋਧ ਜਤਾਵਾਂਗੇ ਜੇ ਪੰਚਾਇਤੀ ਚੋਣਾਂ ਨੂੰ ਸਬੰਧਤ ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਔਰ ਖਾਸ ਤੌਰ ਦੇ ਉੱਤੇ ਜਿਹੜੀਆਂ ਦੋ ਜਿਮਣੀ ਚੋਣਾਂ ਹੋਣ ਜਾਂ ਚਾਰ ਜਿਮਣੀ ਚੋਣਾਂ ਹੋਣ ਜਾ ਰਹੀਆਂ ਪੰਜਾਬ ਭਰ ਦੇ ਵਿੱਚ ਉਹਦੇ ਚੋਂ ਅਸੀਂ ਦੋ ਜਿਮਣੀ ਚੋਣਾਂ ਨੂੰ ਮੇਨ ਟਾਰਗੇਟ ਕਰਾਂਗੇ ਬਰਨਾਲਾ ਤੇ ਗਿੱਦੜਵਾਹਾ ਔਰ ਉਹਦੇ ਨਾਲ-ਨਾਲ ਜਿਹੜਾ ਸਾਡਾ ਸੰਗਠਨ ਹੈ ਪੂਰੇ ਇੰਡੀਆ ਲੈਵਲ ਦਾ ਸੰਗਠਨ ਹੈ ਵਰ ਅਸੀਂ ਸਾਰੇ ਸਟੇਟਾਂ ਦੇ ਨਾਲ ਤਾਲਮੇਲ ਕੀਤਾ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਹਰਿਆਣੇ ਦੀਆਂ ਚੋਣਾਂ ਤੋਂ ਬਾਅਦ ਦਸੰਬਰ ਜਾਂ ਜਨਵਰੀ ਚੋਣਾਂ ਜਾਬਤਾ ਦਿੱਲੀ ਚੋਣਾਂ ਦਾ ਵੀ ਲੱਗਣ ਜਾ ਰਿਹਾ ਹੈ। ਇਹੀ ਪ੍ਰੈਸ ਕਾਨਫਰੰਸ ਆ ਐਸੀ ਤਰ੍ਹਾਂ ਦੇ ਪ੍ਰਦਰਸ਼ਨ ਰੈਲੀਆਂ ਝੰਡੇ ਮਾਰਚ ਅਸੀਂ ਦਿੱਲੀ ਦੇ ਵਿੱਚ ਵੀ ਕਰਾਂਗੇ। ਉੱਥੋਂ ਦੇ ਮੁਲਾਜ਼ਮਾਂ ਨੂੰ ਵੀ ਕਹਾਂਗੇ ਕਿ ਜਿਹੜੀ ਸਰਕਾਰ ਨੂੰ ਬਦਲਾ ਵਾਲੀ ਸਰਕਾਰ ਨੂੰ ਤੁਸੀਂ ਚੰਗਾ ਕਹਿੰਦੇ ਸੀ ਜਿਸ ਦਿੱਲੀ ਮਾਡਲ ਦੀ ਗੱਲ ਪੂਰੇ ਦੇਸ਼ ਭਰ ਦੇ ਵਿੱਚ ਚਰਚਾ ਦੇ ਵਿੱਚ ਸੀ ਕਿ ਦਿੱਲੀ ਮਾਡਲ ਦਿੱਲੀ ਮਾਡਲ ਉਹ ਮੁਲਾਜ਼ਮਾਂ ਦੇ ਲਈ ਵੀ ਕਿ ਦਿੱਲੀ ਮਾਡਲ ਰੱਖਿਆ ਗਿਆ ਆਮ ਲੋਕਾਂ ਲਈ ਦਿੱਲੀ ਮਾਡਲ ਰੱਖਿਆ ਗਿਆ ਪਰ ਉਹ ਦਿੱਲੀ ਮਾਡਲ ਦੇ ਕੀ ਹਾਲਾਤ ਨੇ ਇਹ ਗੱਲ ਅਸੀਂ ਲੋਕਾਂ ਅੱਗੇ ਜ਼ਰੂਰ ਰੱਖਾਂਗੇ ਸੀਐਮ ਸਾਹਿਬ ਨੇ ਮੁਲਾਕਾਤ ਨਹੀਂ ਕੀਤੀ ਆਪ ਲੋਕੋ ਨਾਲ ਮੈਂ ਤੁਹਾਨੂੰ ਦੱਸਿਆ ਜੀ ਹੁਣ ਤੱਕ 15 ਮੀਟਿੰਗਾਂ ਦੇ ਪੱਤਰ ਜਿਹੜੇ ਕਿ ਅਸੀਂ ਤੁਹਾਨੂੰ ਦੇ ਸਕਦੇ ਆ ਜਿਹਦੇ ਵਿੱਚ ਕੈਬਨਟ ਸਬ-ਕਮੇਟੀ ਦੇ ਵੀ ਪੱਤਰ ਨੇ ਉਹਦੇ ਸ ਤੋਂ ਇਲਾਵਾ 19 ਮੀਟਿੰਗਾਂ ਕੈਬਨਟ ਸਬ-ਕਮੇਟੀ ਨਾਲ ਵੀ ਹੋਈਆਂ ਪਰ 15 ਮੀਟਿੰਗਾਂ ਉਹਨੇ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੇ ਪੱਤਰ ਜਾਰੀ ਕਰਕੇ ਮੀਟਿੰਗ ਕੀਤੀ ਨਹੀਂ ਮੀਟਿੰਗ ਹੁੰਦੀ ਕਦੋਂ ਹੈ ਮੁੱਖ ਮੰਤਰੀ ਸਾਹਿਬ ਨਾਲ ਜਦੋਂ ਕਿਸੇ ਜਗ੍ਹਾ ਤੇ ਜਿਮਣੀ ਚੋਣ ਹੋਵੇ ਚਾਹੇ ਉਹ ਜਲੰਧਰ ਲੋਕ ਸਭਾ ਹਲਕੇ ਦੀ ਜਿਮਣੀ ਚੋਣ ਸੀ ਚਾਹੇ ਜਲੰਧਰ ਵੈਸਟ ਹਲਕੇ ਦੀ ਜਿਮਣੀ ਚੋਣ ਸੀ ਕਹਿ ਲੋ ਕਿ ਜਦੋਂ ਤਾਂ ਸਰਕਾਰ ਕੜਿੱਕੀ ਦੇ ਵਿੱਚ ਫਸੀਏ ਤੇ ਮੁਲਾਜ਼ਮ ਲੋਕਾਂ ਤੋਂ ਕੁਝ ਚਾਹੀਦਾ ਓਦੋਂ ਤਾਂ ਮੁੱਖ ਮੰਤਰੀ ਸਾਹਿਬ ਬੁਲਾ ਕੇ ਗੱਲ ਵੀ ਕਰਨਗੇ ਚਾਹ ਵੀ ਪਲਾਣਗੇ ਤੇ ਭਰੋਸਾ ਵੀ ਦੇਣਗੇ ਕਿ ਹੁਣ ਚੋਣ ਜਾਬਤਾ ਲੱਗਿਆ ਇਸ ਤੋਂ ਬਾਅਦ ਗੱਲ ਕਰਾਂਗੇ ਪਰ ਜਦੋਂ ਚੋਣ ਜਿੱਤੇ ਜਾਂਦੇ ਐ ਜਾਂ ਹਾਰ ਜਾਂਦੇ ਨੇ ਫਿਰ ਮੁੱਖ ਮੰਤਰੀ ਸਾਹਿਬ ਦਾ ਨਾਂ ਸਾਨੂੰ ਪਤਾ ਲੱਗਦਾ ਤੇ ਨਾ ਮੀਟਿੰਗ ਦਾ ਪਤਾ ਲੱਗਦਾ